ਹਾਂਜੀ, ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੀ ਇਸ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ bidhapa pension ਨੂੰ ਕੀ ਖੁਸ਼ਖਬਰੀ ਆਈ ਹੈ ਤੇ ਜਿਹੜੀ ਜੂਨ ਮਹੀਨੇ ਦੀ ਪੈਨਸ਼ਨ ਹੈ ਉਹ ਆਈ ਹੈ ਤੇ ਕਿਹਨਾਂ ਦੀ ਆਈ ਹੈ, ਕਿਹੜੇ-ਕਿਹੜੇ ਲੋਕਾਂ ਦੀ ਪੈਨਸ਼ਨ ਰਹਿ ਚੁੱਕੀ ਹੈ ਤੇ ਜਿਹੜੀ ਪੱਚੀ ਸੌ ਪੈਨਸ਼ਨ ਹੈ ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਇਸ ਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਪੈਨਸ਼ਨਾਂ ਦੀ ਗੱਲ ਕਰੀਏ ਤਾਂ ਦੋਸਤੋ, ਬਜ਼ੁਰਗ ਪੈਨਸ਼ਨ ਹੈ, ਵਿਧਵਾ ਪੈਨਸ਼ਨ ਤੇ ਅਪਾਹਿਜ ਪੈਨਸ਼ਨ ਹੈ, ਠੀਕ ਹੈ ਜੀ। ਇਹਨਾਂ ਬਾਰੇ ਗੱਲਾਂ ਕਰਾਂਗੇ ਕਿ ਇਹ ਕਿਹੜੇ ਕਿਹੜੇ ਲੋਕਾਂ ਦੀ ਜਿਹੜੀ ਰੁਕੀ ਹੋਈ ਪੈਨਸ਼ਨ ਹੈ ਤੇ ਕਿਹਨਾਂ ਕਿਹਨਾਂ ਲੋਕਾਂ ਦੀ ਆ ਚੁੱਕੀ ਹੈ ਤੇ ਪੱਚੀ ਸੌ ਪੈਨਸ਼ਨ ਨੂੰ ਕੀ ਨਵਾਂ ਅਪਡੇਟ ਆਇਆ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਦੋਸਤੋ ਤੁਹਾਨੂੰ ਇਹ ਦੱਸਣਾ ਚਾਹਾਂਗੇ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਕੇ ਆਲ ਤੇ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਜੇ ਵੀ ਤੁਸੀਂ ਵੀ ਹਾਲੇ ਪੰਦਰਾਂ ਸੌ ਰੁਪਏ ਪੈਨਸ਼ਨ ਲੈ ਰਹੇ ਹੋ, ਠੀਕ ਹੈ ਜੀ, ਜੇ ਤੁਸੀਂ ਵੀ ਪੱਚੀ ਸੌ ਪੈਨਸ਼ਨ ਲੈਣੀ ਹੈ ਤਾਂ ਤੁਹਾਨੂੰ ਇੱਕ ਕੰਮ ਜ਼ਰੂਰ ਕਰਨਾ ਪਏਗਾ, ਉਹਦੇ ਲਈ ਤੁਹਾਨੂੰ ਵੀਡੀਓ ਸਾਰੀ ਦੇਖਣੀ ਪਏਗੀ। ਤਾਂ ਦੋਸਤੋ, ਇੱਕ ਇੱਕ ਕਦਮ ਤੁਸੀਂ ਸਕਿਪ ਨਹੀਂ ਕਰਨੀ ਹੈ ਤਾਂ ਜੋ ਤੁਹਾਨੂੰ ਸਮਝ ਆ ਸਕੇ, ਠੀਕ ਹੈ ਜੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਤੁਹਾਡਾ ਆਧਾਰ ਕਾਰਡ ਹੈ, ਠੀਕ ਹੈ ਜੀ, ਆਧਾਰ ਕਾਰਡ ਹੈ ਤੁਹਾਡਾ, ਇਸ ਨੂੰ ਤੁਸੀਂ ਲਿੰਕ ਕਰਨਾ ਹੈ, ਠੀਕ ਹੈ ਜੀ। ਲਿੰਕ ਕਰਨਾ ਹੈ ਕਿਸ ਦੇ ਨਾਲ ਕਰਨਾ ਹੈ? ਤੁਹਾਡੇ ਬੈਂਕ ਅਕਾਊਂਟ ਦੇ ਨਾਲ, ਠੀਕ ਹੈ ਜੀ। ਬੈਂਕ ਅਕਾਊਂਟ ਦੇ ਨਾਲ ਲਿੰਕ ਕਰਨਾ ਹੈ। ਤੁਸੀਂ ਬੈਂਕ ਦੇ ਵਿੱਚ ਜਾਣਾ ਹੈ ਅਤੇ ਉੱਥੇ ਤੁਹਾਡੀ ਆਧਾਰ ਕਾਰਡ ਦੀ ਫੋਟੋ ਅਤੇ ਤੁਹਾਡੀ ਪਾਸਬੁੱਕ ਦੀ ਫੋਟੋ ਕਾਪੀ ਨੱਥੀ ਕਰਕੇ ਦੇ ਦੇਣੀ ਹੈ ਅਤੇ ਉਹਨਾਂ ਨੂੰ ਕਹਿਣਾ ਹੈ ਜੀ ਇਹ ਲਿੰਕ ਕਰ ਦਿਓ, ਠੀਕ ਹੈ ਜੀ। ਜੇ ਕਿਸੇ ਦਾ ਲਿੰਕ ਨਹੀਂ ਹੋਇਆ ਤਾਂ ਉਹ ਲਿੰਕ ਕਰ ਦੇਣਗੇ, ਜੇ ਲਿੰਕ ਆਲਰੇਡੀ ਹੋਇਆ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੋਏਗੀ, ਠੀਕ ਹੈ ਜੀ। ਇਸ ਦੇ ਨਾਲ ਇਹ ਹੋਏਗਾ ਕਿ ਜਦੋਂ ਵੀ ਦੁਬਾਰਾ ਤੋਂ ਸਰਕਾਰ ਕਦੇ ਵੀ ਕੋਈ ਵੀ ਸਕੀਮ ਲੈ ਕੇ ਆਉਂਦੀ ਹੈ, ਯਾਨੀ ਕਿ ਪਹਿਲਾਂ ਇਹ ਹੁੰਦਾ ਸੀ ਜਦੋਂ ਵੀ ਕੋਈ ਪੈਨਸ਼ਨ ਆਉਂਦੀ ਸੀ ਜਾਂ ਪੈਸੇ ਆਉਂਦੇ ਸੀ, ਪਹਿਲਾਂ ਪੰਚਾਇਤ ਦੇ ਵਿੱਚ ਆਉਂਦੇ ਸੀ, ਪੰਚਾਇਤ ਦੇ ਵਿੱਚ ਅੱਧੇ ਲੋਕਾਂ ਦੇ ਪੈਸੇ ਜਿਹੜੇ ਸਰਪੰਚ ਹੋ ਗਏ, ਠੀਕ ਹੈ ਜੀ, ਜਾਂ ਫਿਰ ਹੋਰ ਮਜ਼ਦੂਰ ਆਦਮੀ ਹੁੰਦੇ ਸੀ, ਉਹ ਖਾ ਲੈਂਦੇ ਸੀ। ਅਤੇ ਹੁਣ ਕੀ ਹੁੰਦਾ ਜੀ, ਆਧਾਰ ਕਾਰਡ ਦੇ ਨਾਲ ਖਾਤਾ ਨੰਬਰ ਲਿੰਕ ਹੁੰਦਾ ਹੈ, ਠੀਕ ਹੈ ਜੀ। ਤਾਂ ਹੁਣ ਸਰਕਾਰ ਕੀ ਕਰਦੀ ਹੈ, ਜਿਹੜਾ ਵੀ ਕਿਸੇ ਦਾ ਪੈਸਾ ਪਾਉਣਾ ਹੈ ਉਹ ਆਧਾਰ ਕਾਰਡ ਨੂੰ ਉਠਾਉਂਦੀ ਹੈ। ਉਹ ਜਿਹੜਾ ਕਿ ਆਧਾਰ ਕਾਰਡ ਨੂੰ ਉਠਾਉਂਦੀ ਹੈ, ਉਹਦਾ ਨਾਮ ਪਤਾ ਦੇਖ ਲੈਂਦੇ ਵੀ ਇਸ ਬੰਦੇ ਨੂੰ ਪੈਸੇ ਪਾਉਣੇ ਹੈ ਅਤੇ ਉਹਦਾ ਜਿਹੜਾ ਆਧਾਰ ਕਾਰਡ ਦਾ ਨੰਬਰ ਹੁੰਦਾ ਉਹ ਡਾਇਲ ਕਰਦੀ ਹੈ। ਫਿਰ ਉਸ ਆਧਾਰ ਕਾਰਡ ਦੇ ਨਾਲ ਜਿਹੜਾ ਅਕਾਊਂਟ ਲਿੰਕ ਹੁੰਦਾ ਹੈ, ਠੀਕ ਹੈ ਜੀ, ਇਹ ਅਕਾਊਂਟ ਲਿੰਕ ਹੁੰਦਾ ਹੈ, ਉਹਦੇ ਵਿੱਚ ਐਟੋਮੈਟਿਕ ਹੀ ਖਾਤੇ ਦੇ ਵਿੱਚ ਪੈਸੇ ਪਹੁੰਚ ਜਾਂਦੇ ਨੇ, ਠੀਕ ਹੈ ਜੀ। ਇਸ ਕਰਕੇ ਹੀ ਸਾਰਿਆਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਜਿਹੜਾ ਅਕਾਊਂਟ ਹੈ ਉਹ ਜਿਹੜਾ ਬੈਂਕਾਂ ਦੇ ਨਾਲ ਆਧਾਰ ਕਾਰਡ ਲਿੰਕ ਜ਼ਰੂਰ ਕਰ ਲਓ। ਤਾਂ ਦੋਸਤੋ, ਇਹ ਮੇਨ ਜ਼ਰੂਰੀ ਗੱਲ ਹੈ ਕਿ ਜਿਹੜਾ ਤੁਹਾਡਾ ਆਧਾਰ ਕਾਰਡ ਹੈ ਉਹ ਤੁਸੀਂ ਲਿੰਕ ਕਰੋ ਜਲਦੀ ਤੋਂ ਜਲਦੀ ਬੈਂਕਾਂ ਦੇ ਵਿੱਚ ਜਾ ਕੇ, ਜੇ ਤੁਹਾਡਾ ਆਧਾਰ ਕਾਰਡ ਲਿੰਕ ਨਹੀਂ ਹੈ। ਦੂਸਰਾ ਜੀ, ਜਿਹੜਾ ਕਿ ਤੁਹਾਡਾ ਪੈਨਸ਼ਨ I D ਹੈ, ਠੀਕ ਹੈ ਜੀ, ਪੈਨਸ਼ਨ I D ਹੈ, ਇੱਕ ਵਾਰੀ ਉਹ ਬੈਂਕ ਦੇ ਵਿੱਚ ਜ਼ਰੂਰ ਜਮ੍ਹਾਂ ਕਰਾਓ। ਪੈਨਸ਼ਨ I D ਜ਼ਰੂਰੀ ਹੀ ਬੈਂਕ ਦੇ ਵਿੱਚ ਜਮ੍ਹਾਂ ਕਰਾਉਣੀ ਚਾਹੀਦੀ ਹੈ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕਾਂ ਦੀ ਪੈਨਸ਼ਨ ਹਾਲੇ ਤੱਕ ਨਹੀਂ ਆਈ, ਇਸੇ ਕਰਕੇ ਨਹੀਂ ਆਈ ਕਿਉਂਕਿ ਉਹਨਾਂ ਦਾ ਆਧਾਰ ਕਾਰਡ ਲਿੰਕ ਨਹੀਂ ਹੈ, ਠੀਕ ਹੈ ਜੀ, ਪੈਨਸ਼ਨ I D ਜਮ੍ਹਾਂ ਨਹੀਂ ਹੈ।
ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਪੱਚੀ ਸੌ ਪੈਨਸ਼ਨ ਸ਼ੁਰੂ ਹੋਏਗੀ ਦੋਸਤੋ, ਇਸੇ ਕਰਕੇ ਸ਼ੁਰੂ ਹੋਏਗੀ ਕਿਉਂਕਿ ਜਦੋਂ ਸਾਰਿਆਂ ਦਾ ਡਾਕੂਮੈਂਟ ਵੈਰੀਫਿਕੇਸ਼ਨ ਚੰਗੀ ਤਰ੍ਹਾਂ ਹੋ ਜਾਏਗੀ, ਉਸ ਤੋਂ ਬਾਅਦ ਦੋਸਤੋ ਪੱਚੀ ਸੌ ਯਾਨੀ ਕਿ ਪੰਦਰਾਂ ਸੌ ਤੇ ਹੁਣ ਆ ਹੀ ਰਹੀ ਹੈ, ਹਜ਼ਾਰ ਰੁਪਏ ਹੋਰ ਮਿਲਾ ਕੇ ਦੋਸਤੋ ਸਰਕਾਰ ਪੱਚੀ ਸੌ ਰੁਪਏ ਦੇਣੇ ਸ਼ੁਰੂ ਕਰ ਦੇਵੇਗੀ। ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਕੋਈ ਫਾਰਮ ਵਗੈਰਾ ਭਰਨ ਦੀ ਜ਼ਰੂਰਤ ਤੇ ਨਹੀਂ ਹੈ, ਪਰ ਇੰਨਾ ਜ਼ਰੂਰ ਕੰਮ ਕਰੋ ਤੁਸੀਂ, ਇੱਕ ਆਪਣਾ ਜਿਹੜਾ ਪੈਨਸ਼ਨ I D ਹੈ ਉਹ ਅਤੇ ਜਿਹੜਾ ਆਧਾਰ ਕਾਰਡ ਹੈ ਬੈਂਕ ਦੇ ਵਿੱਚ ਜਮ੍ਹਾਂ ਕਰਾ ਕੇ ਲਿੰਕ ਜ਼ਰੂਰ ਕਰਵਾ ਦਿਓ। ਤਾਂ ਦੋਸਤੋ ਇਹੀ ਵੱਡੀ ਖਬਰ ਆਈ ਸੀ। ਜੂਨ ਦੀ ਪੈਨਸ਼ਨ ਜਿਹੜੀ ਤਕਰੀਬਨ ਸਾਰਿਆਂ ਦੀ ਆ ਚੁੱਕੀ ਹੈ। ਬਾਕੀ ਜਿਨ੍ਹਾਂ ਦੀ ਪੈਨਸ਼ਨ ਨਹੀਂ ਆਈ ਉਹ ਮੈਂ ਤੁਹਾਨੂੰ ਦੱਸਤਾ ਕਿ ਇਹਨਾਂ ਦੀ ਨਹੀਂ ਆਈ ਹੈ। ਤਾਂ ਦੋਸਤੋ ਪੱਚੀ ਸੌ ਪੈਨਸ਼ਨ ਜਲਦ ਤੋਂ ਜਲਦ ਸ਼ੁਰੂ ਹੋਣ ਵਾਲੀ ਹੈ। ਤੁਹਾਨੂੰ ਕੀ ਲੱਗਦਾ ਹੈ ਇਸ ਵੀਡੀਓ ਦੇ ਵਿੱਚ, ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।